ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਪੰਜਾਬ ਵਿੱਚ ਆਏ ਦਿਨ ਹੀ ਬੇਲਗਾਮ ਜਿਹੜੀਆਂ ਹਿੰਸਾਵਾਂ ਹੋ ਰਹੀਆਂ, ਇਹ ਬਹੁਤ ਸਾਰੇ ਸਵਾਲ ਖੜੇ ਕਰ ਰਹੀਆਂ ਕਿ ਲੋਕਾਂ ਵਿੱਚ ਇੰਨਾ ਗੁੱਸਾ ਕਿਸ ਕਾਰਨ ਹੈ, ਕਿ ਨਸ਼ਾ ਵੱਧ ਗਿਆ ਜਾਂ ਲੋਕ ਇਹ ਸਮਝ ਹੀ ਨਹੀਂ ਪਾ ਰਹੇ ਕਿ ਕਾਨੂੰਨ ਨਾਮ ਦੀ ਵੀ ਕੋਈ ਚੀਜ਼ ਹੈ। ਹੁਣ ਦੱਸ ਦਈਏ, ਬਟਾਲਾ ਤੋਂ, ਬਟਾਲਾ ਦੇ ਬਸੰਤ ਵਿਹਾਰ ਤੋਂ ਇੱਕ ਬਹੁਤ ਹੀ ਦਰਦਨਾਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਕਾਰ ਦੇ ਮਾਲਕ ਨੇ ਇੱਕ ਬਜ਼ੁਰਗ ਅਤੇ ਉਸਦੇ ਪੁੱਤ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਵਿੱਚ ਬਜ਼ੁਰਗ ਦੀ ਜਾਨ ਚਲੀ ਗਈ ਔਰ ਘਾਤਕ ਹਥਿਆਰ ਬੇਸਬਾਲ ਨਾਲ ਇਹ ਹਮਲਾ ਕਰ ਦਿੱਤਾ। ਹੁੰਦਾ ਕੀ ਹੈ ਜੀ, ਆਪਣੇ ਆਟੋ ਦੇ ਵਿੱਚ, ਆਟੋ ਤੇ ਸਵਾਰ ਹੋ ਕੇ ਗੋਰਖਨਾਥ ਨਾਮ ਦਾ ਲੜਕਾ, ਜੋ ਕਿ ਆਪਣੀ ਆਟੋ ਲੈ ਕੇ ਬਸੰਤ ਵਿਹਾਰ ਦੇ ਸੁੰਨੇ ਸੁਨਸਾਨ ਜਿਹਾ ਰੋਡ ਸੀ, ਹਨੇਰੇ ਵਾਲੀ ਗਲੀ ਸੀ, ਉਹਦੇ ਵਿੱਚੋਂ ਲੰਘ ਰਿਹਾ ਸੀਗਾ ਤੇ ਇੱਕ ਗੱਡੀ ਜਿਹੜੀ ਹੈ ਉਹ ਰਾਹ 'ਚ ਖੜੀ ਹੁੰਦੀ ਹੈ। ਗੋਰਖਨਾਥ ਗੱਡੀ ਦਾ ਜਿਹੜਾ ਮਾਲਕ ਹੈ ਜਾਂ ਗੱਡੀ ਦੇ ਜਿਹੜੇ ਅੰਦਰ ਵਿਅਕਤੀ ਬੈਠਾ ਸੀ, ਉਹਨੂੰ ਕਹਿੰਦਾ ਕਿ ਭਾਈ ਗੱਡੀ ਜਿਹੜਾ ਸਾਈਡ ਤੇ ਕਰ ਲੈ, ਮੇਰਾ ਘਰ ਨਜ਼ਦੀਕ ਹੈ, ਮੈਂ ਉੱਥੇ ਜਾਣਾ। ਤਾਂ ਕੋਈ ਤਕਰਾਰ ਹੋ ਜਾਂਦੀ ਹੈ ਤੇ ਉਹ ਗੱਡੀ ਚੋਂ ਨਿਕਲ ਕੇ ਬੇਸਬਾਲ ਦੇ ਜਿਹੜਾ ਬੇਸਬਾਲ ਦਾ ਡੰਡਾ ਹੁੰਦਾ, ਉਹਦੇ ਨਾਲ ਗੋਰਖਨਾਥ ਦੇ ਉੱਤੇ ਹਮਲਾ ਕਰ ਦਿੰਦਾ, ਤਾਬੜਤੋੜ ਹਮਲਾ ਕਰ ਦਿੰਦਾ। ਉਹਦੀ ਚੀਕਾਂ ਦੀ ਆਵਾਜ਼ ਜਦ ਉਸਦੇ ਪਿਤਾ ਰਾਜਕੁਮਾਰ ਨੂੰ ਸੁਣਦੀ ਹੈ, ਜਿਸ ਦੀ ਉਮਰ 55 ਸਾਲ ਸੀ, ਜੋ ਕਿ ਨਜ਼ਦੀਕੀ ਘਰ ਵਿੱਚ ਸੀਗਾ, ਜਦ ਆਪਣੇ ਪੁੱਤਰ ਦੀ ਆਵਾਜ਼ ਸੁਣਦਾ ਚੀਕਾਂ ਦੀ, ਉਹ ਭੱਜ ਕੇ ਆਉਂਦਾ। ਦੱਸਿਆ ਜਾ ਰਿਹਾ ਕਿ ਰਾਜਕੁਮਾਰ ਪੋਲੀਟੈਕਨੀਕਲ ਕਾਲਜ ਵਿੱਚ ਕਰਮਚਾਰੀ ਸੀ। ਉਹ ਭੱਜ ਕੇ ਆ ਕੇ ਛਡਾਉਣ ਦੀ ਕੋਸ਼ਿਸ਼ ਕਰਦਾ ਤੇ ਜਿਹੜਾ ਕਾਰ ਚਾਲਕ ਸੀ, ਕਾਰ ਦਾ ਮਤਲਬ ਕਾਰ ਦੇ ਵਿੱਚ ਬੈਠਾ ਵਿਅਕਤੀ ਸੀ, ਜੋ ਗੁੱਸੇ ਸੀਗਾ, ਜੋ ਬੇਸਬਾਲ ਦਾ ਬੈਟ ਲੈ ਕੇ ਬਾਹਰ ਆ ਕੇ ਹਮਲਾ ਕਰਦਾ, ਫਿਰ ਗੋਰਖਨਾਥ ਨੂੰ ਛੱਡ ਕੇ ਰਾਜਕੁਮਾਰ ਦੇ ਉੱਤੇ ਹਮਲਾ ਕਰ ਦਿੰਦਾ ਔਰ ਉਸ ਦੇ ਗੰਭੀਰ ਸੱਟ ਲੱਗਦੀ ਰਾਜਕੁਮਾਰ ਦੇ, ਜਿਸ ਦੇ ਚਲਦੇ ਰਾਜਕੁਮਾਰ ਦੀ ਡੈਥ ਹੋ ਜਾਂਦੀ ਹੈ ਤੇ ਗੋਰਖਨਾਥ ਜਿਹੜਾ ਆ ਉਹ ਉਸ ਦਾ ਇਲਾਜ ਚੱਲ ਰਿਹਾ, ਜੇਰੇ ਇਲਾਜ ਹੈ। ਮੌਕੇ ਤੇ police ਪਹੁੰਚਦੀ ਹੈ। police ਕਹਿੰਦੀ ਹੈ ਕਿ ਜਿਹੜਾ ਹਮਲਾਵਰ ਹੈ, ਜੋ ਹੁਣ ਭਗੌੜਾ ਆ, ਉਸ ਨੂੰ ਜਲਦੀ ਫੜ ਲਿਆ ਜਾਵੇਗਾ। ਪਰ ਸਵਾਲ ਇਹ ਹੈ ਕਿ ਆਹ ਛੋਟੀ ਜਿਹੀ ਤਕਰਾਰ ਸੀ, ਕਿਸੇ ਨੇ ਆਟੋ ਲੰਘਾਉਣਾ ਸੀਗਾ, ਗੱਡੀ ਵਾਲਾ ਖੜਾ ਸੀਗਾ, ਜੇ ਗੱਡੀ ਉਹ ਇਹ ਕਹਿ ਕੇ ਪਾਸੇ ਕਰ ਲੈਂਦਾ ਕਿ ਕੋਈ ਗੱਲ ਨਹੀਂ ਭਾਈ, ਤੂੰ ਕੱਢ ਲਾ, ਤੇਰਾ ਘਰ ਨਜ਼ਦੀਕ ਹੈ। ਵੈਸੇ ਵੀ ਸੜਕ ਦੇ ਉੱਤੇ ਗੱਡੀ ਖੜੀ ਕਰਨ ਦਾ ਤਾਂ ਮਤਲਬ ਹੀ ਕੋਈ ਨਹੀਂ, ਕਿਉਂਕਿ ਸੜਕ ਜਿਹੜੀ ਹੈ ਉਹ ਆਉਣ ਜਾਣ ਲਈ ਬਣੀ ਹੋਈ ਹੈ, ਗੱਡੀਆਂ ਖੜੀ ਕਰਨ ਲਈ ਬਣੀ ਹੋਈ। ਤੇ ਜੇ ਰਾਹ ਦੇ ਦਿੰਦਾ, 15-20 ਮਿੰਟ ਬਾਅਦ ਜਿੰਨੀ ਦੇਰ ਉਹਨੇ ਗੱਡੀ 'ਚ ਬਹਿਣਾ ਸੀ, ਉਸ ਤੋਂ ਬਾਅਦ ਉਹ ਆਪਣੇ ਘਰ ਜਾ ਸਕਦਾ ਸੀਗਾ। ਕੀ ਪਤਾ ਫੋਨ ਤੇ ਗੱਲ ਕਰ ਰਿਹਾ ਸੀਗਾ ਜਾਂ ਕਿਹੜੀ ਗੱਲ ਸੀਗੀ। ਤੇ ਉਹ ਜਿਹੜਾ ਗੋਰਖਨਾਥ, ਉਹ ਵੀ ਆਪਣੇ ਘਰ ਚਲੇ ਜਾਂਦਾ, ਆਪਣੇ ਮਾਂ ਤੇ ਪਿਓ ਦੇ ਵਿੱਚ ਜਾ ਕੇ ਖੁਸ਼ੀ-ਖੁਸ਼ੀ ਜਿਹੜੀ ਆਪਣੀ ਜ਼ਿੰਦਗੀ ਨੂੰ ਜਿਵੇਂ ਜੀ ਰਿਹਾ ਸੀ ਉਵੇਂ ਜੀਂਦਾ। ਪਰ ਹੁਣ ਲੜਾਈ ਝਗੜਾ ਕੀਤਾ, ਗੋਰਖਨਾਥ ਦੇ ਸਿਰ ਦੇ ਉੱਤੇ ਉਸਦੇ ਪਿਓ ਦਾ ਸਾਇਆ ਚਲਾ ਗਿਆ, ਉਸ ਨੂੰ ਅਨਾਥ ਕਰ ਦਿੱਤਾ। ਦੂਜੀ ਗੱਲ, ਹੁਣ ਆਪ ਕਾਰ ਵਾਲਾ ਭਗੌੜਾ ਹੈ ਤੇ ਜਦੋਂ ਹੁਣ police ਉਹਨੂੰ ਫੜੇਗੀ, ਕਿਉਂਕਿ ਉਹਨੇ ਇਹ ਅਚਾਨਕ ਹਮਲਾ ਨਹੀਂ ਕੀਤਾ, ਗੁੱਸੇ 'ਚ ਹਮਲਾ ਕੀਤਾ, ਸੋਚ ਸਮਝ ਕੇ ਕੀਤਾ, ਤਾਂ ਹੁਣ ਉਸ ਨੂੰ ਸਜ਼ਾ ਵੀ ਹੋਵੇਗੀ। ਇਹ ਵੀ ਨਹੀਂ ਕਿਹਾ ਜਾ ਸਕਦਾ ਕਿ ਕਿਉਂਕਿ ਕਈ ਵੇਲੇ ਕਹਿੰਦੇ ਨੇ ਐਕਸੀਡੈਂਟ ਅਚਾਨਕ ਹੋ ਗਿਆ ਜੀ, ਪਰ ਇਹ ਜਿਹੜਾ ਬੇਸਬਾਲ ਦੇ ਡੰਡੇ ਨਾਲ, ਬੈਟ ਨਾਲ ਹਮਲਾ ਕੀਤਾ, ਇਹ ਤਾਂ ਜਾਣ ਬੁੱਝ ਕੇ ਕੀਤਾ ਔਰ ਗੁੱਸੇ 'ਚ ਕੀਤਾ, ਤੇ ਇਹਦੀ ਸਜ਼ਾ ਵੀ ਬਣਦੀ ਹੈ। ਔਰ police ਕਹਿ ਰਹੀ ਹੈ ਕਿ ਬਹੁਤ ਜਲਦੀ ਜਿਹੜਾ ਦੋਸ਼ੀ ਹੈ ਉਸ ਨੂੰ ਸਲਾਖਾਂ ਦੇ ਪਿੱਛੇ ਕੀਤਾ ਜਾਵੇਗਾ ਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇਗੀ। ਪਰ ਸਵਾਲ ਇਹ ਹੈ ਕਿ ਇੰਨਾ ਗੁੱਸਾ ਕਿਉਂ ਨੌਜਵਾਨਾਂ 'ਚ, ਇੰਨੀਆਂ ਹਿੰਸਕ ਵਾਰਦਾਤਾਂ ਰੋਜ਼ ਕਿਉਂ ਵੱਧ ਰਹੀਆਂ, ਇਹ ਚਿੰਤਾ ਦਾ ਵਿਸ਼ਾ ਹੈ। ਦਿਖਾਉਂਦੇ ਮੌਕੇ ਦੇ ਪੂਰੀ ਤਸਵੀਰਾਂ।
ਮੇਰਾ ਨਾਂ ਗੋਰਖਨਾਥ ਭਾਜੀ।
ਕੀ ਗੱਲ ਕੀ ਹੋਈ ਹੈ ਸਾਰੀ ਦੱਸੋ।
ਗੱਲ ਭਾਜੀ ਕੁਛ ਵੀ ਨਹੀਂ ਹੋਈ। ਘਰੋਂ ਆਟੋ ਰਿਕਸ਼ਾ ਮੈਂ ਚਲਾਉਂਦਾ ਘਰ ਆਉਣ ਡਿਆ ਹਾਂ। ਡੈਡੀ ਕਹਿੰਦੇ ਮੈਂ ਠੀਕ ਨਹੀਂ ਹੈਗਾ, ਦਵਾਈ ਲਿਆ ਦਿਓ। ਬਸ ਇੱਥੇ ਹੀ ਖਲੋਤੇ ਗੱਡੀ ਲਾ ਕੇ, ਕੁੜੀ ਤੇ ਮੁੰਡਾ ਸੀ ਵਿੱਚ। ਬਸ ਮੈਂ ਸਾਈਡ ਤੋਂ ਆਟੋ ਕੱਢਣ ਲੱਗਾ, ਉਹਨੇ ਗੱਡੀ ਪਿਛਾਂਹ ਕਰ ਦਿੱਤੀ ਆ। ਮੈਂ ਕਿਹਾ ਯਾਰ ਉਸਤਾਦ ਵੇਖ, ਤੂੰ ਆਟੋ ਭੰਨ ਲੱਗਾ ਮੇਰਾ ਨਾਲ ਹੀ, ਪਿੱਛੇ ਤੇ ਵੇਖ। ਬਸ ਇੰਨੇ ਨੂੰ ਬਹਿਸਣ ਲੱਗ ਪਈ ਕੁੜੀ ਤੇ ਮੁੰਡਾ ਮੇਰੇ ਨਾਲ। ਮੈਂ ਥੱਲੇ ਉਤਰ ਕੇ, ਮੈਂ ਤੈਨੂੰ ਬਹਿਸਣ ਦੀ ਨਹੀਂ ਮੇਰੇ ਨਾਲ ਲੋੜ, ਮੈਂ ਗੱਡੀ ਦਾ ਨੰਬਰ, ਮੈਂ ਕਿਹਾ ਚੱਲ ਤੂੰ ਗੱਡੀ ਥੱਲੇ ਉਤਰ ਕੇ ਵੇਖੀ ਗੱਡੀ ਤੇ। ਬਸ ਮੇਰੇ ਤੇ ਗੱਡੀ ਚਾੜਨ ਲੱਗਾ ਸੀ ਅੰਕਲ ਜੀ ਉਹ। ਮੁੜ ਕੇ ਮੈਂ ਡੈਡੀ ਨੂੰ ਫੋਨ ਕੀਤਾ, ਮੈਂ ਜਨਾਨੀ ਮੇਰੇ ਦੁਆਲੇ ਹੋਈ ਜਾਂਦੀ, ਜਨਾਨੀ ਅੱਗੋਂ ਆ ਹੋਈ ਜਾਂਦੀ, ਬੰਦਾ ਤਾਂ ਹੁੰਦਾ ਹੀ ਨਹੀਂ, ਜਨਾਨੀ ਮੇਰੇ ਅੱਗੇ ਹੋਈ ਜਾਵੇ। ਡੈਡੀ ਕਹਿੰਦਾ, ਮੈਂ ਡੈਡੀ ਨੂੰ ਫੋਨ ਕੀਤਾ, ਜਦੋਂ ਡੈਡੀ ਆਏ ਨੇ, ਮੈਂ ਡੈਡੀ ਵੱਲ ਵੇਖਣ ਡਿਆ, ਉਹਨੇ ਪਿੱਛੋਂ ਬੈਸਬਾਲ ਮਾਰਨੇ ਸ਼ੁਰੂ ਕਰ ਦਿੱਤੇ। ਡੈਡੀ ਜਦੋਂ ਆ ਕੇ, ਡੈਡੀ ਨੇ ਉਂਗਲ ਕੇ ਬਾਹਾਂ ਕੀਤੀਆਂ, ਇੱਕੋ ਮਾਰਿਆ ਉਹਨੇ ਬੈਸਬਾਲ, ਮੁੜ ਕੇ ਡੈਡੀ ਡਿੱਗ ਪਏ, ਮੁੜ ਕੇ ਉੱਠੇ ਹੀ ਨਹੀਂ।
ਜਿਹੜਾ ਲੜਕੀ ਤੇ ਲੜਕਾ ਸੀ, ਉਹ ਕਿੰਨੀ ਕੁ ਉਮਰ ਦੇ ਅੰਦਾਜ਼ਾ?
ਇਹ ਲੜਕਾ ਜਿਹੜਾ ਹੋਣਾ, ਉਹ ਲੜਕੀ ਹੈਗੀ ਕੋਈ 27 28 ਸਾਲ ਦੀ ਤੇ ਲੜਕਾ ਕੋਈ 32 33 ਸਾਲ ਦਾ।
ਤੁਹਾਡੇ ਵੀ ਬੇਸਬਾਲ ਮਾਰਿਆ?
ਜਾਣੂ ਸੀ ਕਿ ਅਣਜਾਣ ਸੀ ਇੱਧਰ ਦੇ?
ਨਹੀਂ, ਜਾਣਦੇ ਨਹੀਂ ਉਹ।
ਤੁਹਾਡੇ ਵੀ ਬੇਸਬਾਲ ਹੀ ਮਾਰਿਆ?
ਮੇਰੇ ਵੀ ਪਹਿਲਾਂ ਬੈਸਬਾਲ ਮੇਰੇ ਹੀ ਲੱਗੇ ਆ।
ਅੱਛਾ।
ਹਾਂ, ਡੈਡੀ ਗਾਂਹ ਹੋ ਕੇ ਬਚਾਉਣ ਲੱਗੇ ਮੈਨੂੰ।
ਉਹਨਾਂ ਦੇ ਵੱਜ ਗਏ।
ਹਾਂ, ਫਿਰ ਉਹਨੇ ਸਿੱਧਾ ਹੀ ਡੈਡੀ ਦੇ ਮਾਰਿਆ।
ਨੂੰ ਇਹ ਪਤਾ ਲੱਗਾ, ਉਹ ਮੁੰਡੇ ਨੇ ਫੋਨ ਕੀਤਾ, ਗੋਰਖ ਮੰਨਾ ਗੋਰਖ ਉਹਦਾ, ਉਹ ਆਪਣੇ ਘਰ ਚਲਾ ਸੀ, ਇੱਥੇ ਘਰ ਸਾਹਮਣੇ ਆ। ਉਹ ਇੱਥੇ ਗੱਡੀ ਕੋਈ ਲੱਗੀ ਸੀ, ਉਹਦਾ ਦੱਸਦਾ ਸੀ ਵੀ ਉਹ ਗੱਡੀ 'ਚ ਮੁੰਡਾ ਇੱਕ ਬੈਠਾ ਸੀ ਨੌਜਵਾਨ ਤੇ ਉਹਦੇ ਨਾਲ ਲੜਕੀ ਬੈਠੀ। ਉਹ ਜਦੋਂ ਉਹਨੇ ਕਿਹਾ ਵੀ ਮੈਂ ਆਪਣੇ ਘਰ ਜਾਣਾ ਤੇ ਉਹ ਥੋੜੀ ਗੱਡੀ ਸਾਈਡ ਤੇ ਕਰ, ਉਹਨਾਂ ਤੂੰ ਤੂੰ ਮੈਂ ਮੈਂ ਕੀਤੀ ਆ। ਤੂੰ ਤੂੰ ਮੈਂ ਮੈਂ ਕਰਨ ਦੇ ਦੌਰਾਨ ਉਹਦੇ ਮੁੰਡੇ ਦੇ ਸਿਰ 'ਚ ਪਹਿਲਾਂ ਬੇਸਬਾਲ ਮਾਰਿਆ। ਜਦੋਂ ਬੇਸਬਾਲ ਉਹਦੇ ਸਿਰ 'ਚ ਮਾਰਿਆ, ਉਹਦਾ ਡੈਡੀ ਵੀ ਉੱਥੋਂ ਮੁੜ ਕੇ ਨੱਠਾ ਆਇਆ ਘਰੋਂ। ਜਦੋਂ ਉਹਦਾ ਡੈਡੀ ਆਇਆ, ਉਹਦੇ ਸਿਰ 'ਚ ਉਹਨੇ ਬੇਸਬਾਲ ਮਾਰਿਆ ਤੇ ਉਹ ਮੌਕੇ ਤੇ ਉਹਦੀ ਮੌਤ ਹੋ ਗਈ।
ਮੁੰਡੇ ਦਾ ਕੀ ਨਾਮ ਸੀ?
ਮੁੰਡੇ ਦਾ ਜਿਹਦੀ ਮੌਤ ਹੋਈ ਆ, ਉਹਦਾ ਰਾਜਕੁਮਾਰ ਆ। ਉਹ ਗੌਰਮੈਂਟ ਪੋਲੀਟੈਕਨਿਕ ਕਾਲਜ ਸਰਸ EMPLOYEE ਜਾਂ ਉੱਥੇ ਅੰਮ੍ਰਿਤਸਰ ਵਿਖੇ।
ਉਹ ਕਾਹਤੇ ਆ ਰਿਹਾ ਸੀ?
ਉਹ ਤਾਂ ਆਪਣੇ ਨਹੀਂ, ਉਹ ਆਪਣੇ ਘਰ ਇੱਥੇ ਘਰ ਸੀ।
ਟ੍ਰੇਨ ਆਉਣ ਡਈ, ਉਹ ਆਟੋ ਤੋਂ ਲਿਆ ਕੇ ਇਹਨੂੰ ਵਾਪਸ
ਉਹਨੇ ਜਦੋਂ ਉਹ ਸਿਰ 'ਚ ਮੁੰਡੇ ਦੇ ਬੇਸਬਾਲ ਮਾਰਿਆ ਨਾ, ਉਹਨੇ ਉਹਦੀਆਂ ਚਾਂਗਰਾਂ ਨਿਕਲੀਆਂ, ਉੱਥੋਂ ਘਰੋਂ ਨੱਠੇ ਆਏ ਆ। ਉਹਨਾਂ ਜਦੋਂ ਆਣ ਕੇ ਵੇਖਿਆ ਤੇ ਜਦੋਂ ਉਹ ਮੁੰਡਾ ਉੱਥੇ ਪਰੇ ਡਿੱਗਾ ਸੀ, ਉਹਨੇ ਪਿਓ ਨੂੰ ਉਹਦੇ ਵੇਖਣ ਗਿਆ ਮੁੰਡੇ ਤੋਂ, ਉਹਨੂੰ ਮੁੰਡੇ ਉਹ ਸਿਰ 'ਚ ਉਹਦੇ 'ਚ ਬੇਸਬਾਲ ਮਾਰਿਆ ਤੇ ਉੱਥੇ ਮੌਕੇ ਤੇ ਮਰ ਗਿਆ।
ਪੰਜ ਸਾਹਿਬ, ਕਿੰਨੇ ਕੁ ਵਜੇ ਦਾ ਵਾਕਿਆ ਹੈ?
ਇਹ ਮੈਂ ਖਿਆਲ ਆ ਘੰਟਾ ਕੀ ਹੋਇਆ, ਘੰਟਾ ਕੁ।
ਗੱਡੀ ਵਾਲਾ ਫਿਰ ਮੌਕੇ ਤੋਂ ਫਰਾਰ ਹੋ ਗਿਆ?
ਉਹਨੂੰ ਮੌਕੇ ਤੇ ਫਰਾਰ ਹੋ ਗਿਆ, ਉਹਨੂੰ ਗੱਡੀ ਤੇ ਉਹ ਨਾਲ ਫਰਾਰ ਹੋ ਗਿਆ। ਹੁਣ ਇੱਥੇ ਜਿਹੜੀ police ਆਈ ਆ।
ਗੱਡੀ ਕਿਹੜੀ, ਕੋਈ ਅੰਦਾਜ਼ਾ ਹੈਗਾ?
ਉਹਦਾ ਨੰਬਰ ਨੋਟ ਕੀਤਾ, ਹੁਣ ਉਹ ਮੁੰਡੇ ਨੇ ਨੋਟ ਕੀਤਾ ਸੀ ਨੰਬਰ। ਉਹ ਉਹਨੂੰ ਮੈਂ ਕਿਹਾ ਐਸ ਤੋਂ ਹੈ, ਮੈਂ ਕਿਹਾ ਹੋ ਸਕਦਾ ਸਵਿਫਟ ਹੋਏ, ਕੁਛ ਵੀ ਹੋਏ ਹਨਾ।
ਤੇ ਮਰਨ ਵਾਲੀ ਦੀ ਉਮਰ ਅੰਦਾਜ਼ਾ ਹੈਗੀ ਕਿੰਨੀ ਕੁ?
ਉਹਦੀ ਉਮਰ ਤਕਰੀਬਨ ਮੇਰੇ ਖਿਆਲ 50 55 ਕੁ ਸਾਲ, 55।
ਕਰੀਬ 7 ਵਜੇ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਕਿ ਇੱਥੇ ਬਸੰਤ ਵਿਹਾਰ ਹੈ ਕਾਹਨੂੰਵਾਨ ਰੋਡ ਤੇ, ਪੁਲ ਝਾੜੀਆਂ ਵਾਲੇ ਤੋਂ ਥੋੜਾ ਕੁ ਅੱਗੇ ਕਲੋਨੀ ਹੈ ਖੱਬੇ ਹੱਥ, ਉੱਥੇ ਇੱਕ ਬਜ਼ੁਰਗ ਦੀ ਡੈਥ ਹੋਈ ਆ, ਉਹਨੂੰ ਸਿਵਲ ਹਸਪੀਟਲ ਲੈ ਕੇ ਗਏ ਸੀ ਤੇ ਉੱਥੋਂ ਪਤਾ ਲੱਗਾ ਕਿ ਉਹਦੀ ਡੈਥ ਹੋਈ ਹੈ। ਇੱਥੇ ਕੋਈ ਝਗੜਾ ਹੋਇਆ ਸੀ। ਇੱਥੇ ਆ ਕੇ ਮੌਕੇ ਤੇ ਵੇਖਿਆ ਜੀ ਤੇ ਉਹਦਾ ਲੜਕਾ ਸੀ ਜੀ, ਜਿਹੜੇ ਮਰਨ ਵਾਲੇ ਦਾ ਨਾਂ ਜੀ ਰਾਜਕੁਮਾਰ ਹੈ, ਸਨ ਪੂਰਨ ਚੰਦ, 54 ਸਾਲ ਦੀ ਕਰੀਬ ਉਮਰ ਹੈ ਉਹਨਾਂ ਦੀ। ਉਹਨਾਂ ਦਾ ਬੇਟਾ ਗੋਰਖਨਾਥ, ਉਹ ਈ ਰਿਕਸ਼ਾ ਚਲਾਉਂਦਾ। ਉਹ ਈ ਰਿਕਸ਼ਾ ਲੈ ਕੇ ਜਦੋਂ ਆਪਣੀ ਕਲੋਨੀ ਵਿੱਚ ਐਂਟਰ ਕੀਤਾ, ਕਲੋਨੀ ਦਾ ਜਿਹੜੀ ਐਂਟਰੀ ਹੈ ਇੱਥੇ ਸੁਨਸਾਨ ਥੋੜਾ ਹੈਗਾ ਏਰੀਆ, ਲਾਈਟ ਵਗੈਰਾ ਨਹੀਂ ਹੈਗੀ। ਉਹਨੇ ਦੇਖਿਆ ਕਿ ਇੱਥੇ ਇੱਕ ਸਵਿਫਟ ਗੱਡੀ ਲੱਗੀ ਸੀ ਵਾਈਟ ਕਲਰ ਦੀ, ਉਹਦੇ ਵਿੱਚ ਇੱਕ ਆਦਮੀ ਤੇ ਇੱਕ ਲੇਡੀ ਸਨ ਵਿੱਚ। ਤੇ ਜਦੋਂ ਇਹਨੇ ਲਾਗੇ ਜਾ ਕੇ ਉਹਨਾਂ ਨੂੰ ਪੁੱਛਿਆ ਕਿ ਕੌਣ ਹੋ, ਕਿਸ ਤਰ੍ਹਾਂ ਹੈ ਤੇ ਇੱਥੇ ਕੀ ਕਰਦੇ ਹੋ, ਤੇ ਫਿਰ ਉਹ ਥੋੜੇ ਅਗਰੈਸਿਵ ਹੋ ਗਏ। ਥੋੜੀ ਉਹਨਾਂ ਦੀ ਆਪਸ 'ਚ ਗੱਲਬਾਤ ਚੱਲੀ ਹੈ ਤੇ ਉਹ ਜਿਹੜਾ ਲੜਕਾ ਸੀ ਉਹਦੇ ਵਿੱਚ ਉਹ ਅਗਰੈਸਿਵ ਹੋ ਗਿਆ। ਇਹਨਾਂ ਦਾ ਘਰ ਲਾਗੇ ਹੀ ਹੈ ਇੱਥੋਂ ਕਰੀਬ, ਜਿੱਥੋਂ ਮੌਕਾ ਹੋਇਆ ਉੱਥੋਂ ਕਰੀਬ 150-200 ਮੀਟਰ ਹੈ। ਇਹਨਾਂ ਦੇ ਮੀਨ ਟਾਈਮ ਇਹਦੇ ਫਾਦਰ ਵੀ ਆ ਗਏ। ਇਸੇ ਦੌਰਾਨ ਮੁੰਡੇ ਨੇ ਆਪਣੇ ਕਾਰ ਦੇ ਵਿੱਚੋਂ ਬੇਸਬਾਲ ਕੱਢਿਆ ਤੇ ਇਸ ਲੜਕੇ ਤੇ ਹਿੱਟ ਕਰ ਦਿੱਤਾ ਸਿਰ ਤੇ। ਉਹਦਾ ਫਾਦਰ ਅੱਗੇ ਹੋਇਆ ਤੇ ਉਹਨੂੰ ਵੀ, ਬਜ਼ੁਰਗ ਨੂੰ ਉਹਦੇ ਸਿਰ ਤੇ ਹਿੱਟ ਕੀਤਾ। ਬਜ਼ੁਰਗ ਉੱਥੇ ਡਿੱਗ ਪਿਆ ਤੇ ਇਹ ਕਾਰ ਵਾਲਾ ਆਪਣੀ ਕਾਰ ਲੈ ਕੇ ਤੇ ਲੜਕੀ ਸਮੇਤ ਇੱਥੋਂ ਭੱਜ ਗਿਆ। ਇਸ ਲੜਕੇ ਨੇ ਆਪਣੇ ਈ ਰਿਕਸ਼ਾ ਤੇ ਹੀ ਆਪਣੇ ਫਾਦਰ ਨੂੰ ਜਦੋਂ ਸਿਵਲ ਹਸਪੀਟਲ ਦਾਖਲ ਕਰਾਇਆ ਤੇ ਉੱਥੇ ਡਾਕਟਰਸ ਨੇ ਦੇਖਿਆ ਕਿ ਉਹ ਬਜ਼ੁਰਗ ਦੀ ਡੈਥ ਹੋ ਚੁੱਕੀ ਹੈ। ਜੋ ਇਹਨਾਂ ਨੇ ਆਪਣਾ ਕੇਸ ਰਜਿਸਟਰਡ ਕਰ ਰਹੇ ਹਾਂ ਜੀ ਤੇ ਲੜਕੇ ਜਿਹੜਾ ਗੋਰਖਨਾਥ ਆ ਉਹਦੇ ਬਿਆਨਾਂ ਤੇ ਪਰਚਾ ਦਰਜ ਕਰਾਂਗੇ ਜੀ। ਤੇ ਜੋ ਉਹਨਾਂ ਨੇ ਡਿਟੇਲਸ ਗੱਡੀ ਦੀਆਂ ਜਾਂ ਦਿੱਤੀਆਂ ਬਾਕੀ ਡਿਟੇਲਸ, ਉਹਦੇ ਬੇਸ ਤੇ ਅਸੀਂ ਬੜੀ ਜਲਦੀ ਟਰੇਸ ਕਰਕੇ ਤੇ ਅਸਲੀ ਦੋਸ਼ੀ ਨੂੰ ਫੜ ਲੈਂਦੇ।